ਜੰਮਿਆਂ ਨੂੰ ਗੁਰਤੀ ਚ ਮਿਲਦੀ ਆਫੀਮ ਗਾਣਾ ਗਾ ਕੇ ਸਿੰਗਰ ਗੁਰੂ ਰੰਧਾਵਾ ਬੁਰੇ ਫਸੇ ਸਮਰਾਲਾ ਅਦਾਲਤ ਵੱਲੋਂ ਉਹਨਾਂ ਨੂੰ 2 ਸਤੰਬਰ ਨੂੰ ਪੇਸ਼ ਹੋਣ ਦਾ ਸੰਮਨ ਕੀਤਾ ਗਿਆ ਜਾਰੀ ਆਓ ਆਪਾਂ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ ਪੰਜਾਬੀ ਗਾਇਕ ਗੁਰੂ ਰੰਧਾਵਾ ਲਈ ਉਸ ਵਕਤ ਕਾਨੂੰਨੀ ਮੁਸ਼ਕਲਾਂ ਖੜੀਆਂ ਹੋ ਗਈਆਂ ਜਦੋਂ ਸਮਰਾਲਾ ਨੇੜਲੇ ਪਿੰਡ ਬਰਮਾ ਦੇ ਇੱਕ ਵਿਅਕਤੀ ਦੀ ਸ਼ਿਕਾਇਤ ਦੇ ਆਧਾਰ ਤੇ ਅਦਾਲਤ ਵੱਲੋਂ ਉਹਨਾਂ ਨੂੰ 2 ਸਤੰਬਰ ਨੂੰ ਪੇਸ਼ ਹੋਣ ਦੇ ਲਈ ਸਮਨ ਜਾਰੀ ਕਰ ਦਿੱਤਾ ਗਿਆ ਐਡਵੋਕੇਟ ਗੁਰਵੀਰ ਸਿੰਘ ਢਿੱਲੋਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਰਾਜਦੀਪ ਸਿੰਘ ਮਾਨਵਾਸੀ ਪਿੰਡ ਬਰਮਾ ਤਹਿਸੀਲ ਸਮਰਾਲਾ ਵੱਲੋਂ ਇਤਰਾਜ਼ ਜाहिर ਕੀਤਾ ਗਿਆ ਹੈ ਗਾਇਕ ਵੱਲੋਂ ਆਪਣੇ ਨਵੇਂ ਆਏ ਗੀਤ ਸੇਰਾ ਦੇ ਵਿੱਚ ਇੱਕ ਲਾਈਨ ਇਤਰਾਜ਼ਯੋਗ ਵਰਤੀ ਗਈ ਹੈ ਇਸ ਵਿੱਚ ਇਹ ਸ਼ਬਦ ਵਰਤੇ ਗਏ ਹਨ ਕਿ ਜੰਮਿਆਂ ਨੂੰ ਗੁੜਤੀ ਚ ਮਿਲਦੀ ਅਫੀਮ ਇਹ ਇੰਨਾ ਇਤਰਾਜ਼ਯੋਗ ਸ਼ਬਦਾਂ ਤੋਂ ਬਾਅਦ ਸਾਡੇ ਵੱਲੋਂ ਇਸ ਗਾਇਕ ਨੂੰ ਇੱਕ ਕਾਨੂੰਨੀ ਨੋਟਿਸ ਭੇਜਿਆ ਗਿਆ ਸਿੰਗਰ ਗੁਰੂ ਰੰਧਾਵਾ ਨੂੰ ਸਮਰਾਲਾ ਅਦਾਲਤ ਵਿੱਚ ਸੰਮਣ ਹੋਇਆ ਨੇ ਤੇ ਕੀ ਹੈਗਾ ਸਾਰਾ ਮਾਮਲਾ ਹੈ ਸਰ ਬੇਸਿਕਲੀ ਗੁਰੂ ਰੰਧਾਵਾ ਦਾ ਇੱਕ Song ਆਇਆ ਸੀਗਾ ਹੁਣੇ ਸਿਰਾ ਟਾਈਟਲ ਹੈਗਾ ਜੀ Song ਦਾ ਤੇ ਅੱਜ ਦੀ ਘੜੀ ਉਹਦੇ 5.5 ਕਰੋੜ ਵਿਊਜ਼ ਹੋ ਚੁੱਕੇ ਨੇ ਜੀ Song ਦੇ ਤੇ ਉਹਦੇ ਵਿੱਚ ਲਿਰਿਕਸ ਇਹਨਾਂ ਨੇ ਯੂਜ਼ ਕੀਤੇ ਨੇ ਵੀ ਅਸੀਂ ਜੱਟਾਂ ਦੇ ਕਾਕੇ ਆ ਸਾਨੂੰ ਗੁੜਤੀ ਚ ਅਫੀਮ ਮਿਲਦੀ ਹੈ ਸੋ ਵੀ ਟੇਕਨ ਦਾ ਕੌਗਨੀਜੈਂਸ ਅਸੀਂ ਗੁਰੂ ਰੰਧਾਵਾ ਨੂੰ ਲੀਗਲ ਨੋਟਿਸ ਭੇਜਿਆ ਸੀ ਲੀਗਲ ਨੋਟਿਸ ਦੇ ਵਿੱਚ ਅਸੀਂ ਇਹਨਾਂ ਨੂੰ ਲਿਖਿਆ ਸੀ ਵੀ ਜਿਹੜਾ ਇੱਕ ਗੁੜਤੀ ਹੁੰਦਾ ਬੜਾ ਰਿਲੀਜੀਅਸ ਇੱਕ ਚੀਜ਼ ਹੈਗੀ ਹੈ ਗੁਰੂ ਗ੍ਰੰਥ ਸਾਹਿਬ ਚ ਸ੍ਰੀ ਗੁਰੂ ਗ੍ਰੰਥ ਸਾਹਿਬ ਚ ਵੀ ਲਿਖਿਆ ਹੋਇਆ ਜੀ ਗੁਰ ਕੀ ਗੁੜਤੀ ਪਾਈਏ ਸੱਚਾ ਨਾਮ ਅਧਾਰ ਜੀ ਦਾ ਮਤਲਬ ਹੈ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਦੀ ਗੁੜਤੀ ਦੇ ਨਾਲ ਇੱਕ ਬੰਦੇ ਨੂੰ ਜੀਣ ਦਾ ਮਕਸਦ ਮਿਲ ਜਾਂਦਾ ਹੈ ਜੀ ਅਸੀਂ ਗੁਰ ਰੰਧਾਵਾ ਨੂੰ ਲੀਗਲ ਨੋਟਿਸ 'ਚ ਲਿਖਿਆ ਸੀ ਵੀ ਇੱਕ ਸਿੱਖ ਦੇ ਲਾਈਫ 'ਚ ਦੋ ਚੀਜ਼ਾਂ ਬੜੀਆਂ ਰਿਲੀਜੀਅਸ ਹੁੰਦੀਆਂ ਨੇ ਇੱਕ ਤਾਂ ਗੁੜਤੀ ਆਪਾਂ ਆਮ ਤੌਰ ਤੇ ਲੈ ਕੇ ਆਉਂਦੇ ਆਪਣੇ ਪਰਿਵਾਰ ਦਾ ਜਿਹੜਾ ਸਭ ਤੋਂ ਪਵਿੱਤਰ ਬੰਦਾ ਹੁੰਦਾ ਵੀ ਇੱਕ ਬੱਚੇ ਨੂੰ ਗੁੜਤੀ ਉਹ ਦਊਗਾ ਤੇ ਬੱਚਾ ਬड़ा ਹੋ ਕੇ ਉਹ ਵਿਅਕਤੀ ਵਰਗਾ ਬਣੂਗਾ ਤੇ ਦੂਜਾ ਹੁੰਦਾ ਪਵਿੱਤਰ ਜਦ ਅਮ੍ਰਿਤ ਛਕਦਾ ਇੱਕ ਉਹ ਆਪਣੇ ਕੌਨਸ਼ੀਅਸਲੀ ਕਰਦਾ ਜਦ ਇੱਕ ਬੱਚਾ ਵੱਡਾ ਹੁੰਦਾ ਤੇ ਉਹ ਅਮ੍ਰਿਤ ਛਕਦਾ ਆਪਣੇ ਕੌਨਸ਼ੀਅਸ ਨਾਲ ਕਰਦਾ ਬਟ ਜਦ ਬੱਚਾ ਛੋਟਾ ਹੁੰਦਾ ਸਬਕੌਨਸ਼ੀਅਸਲੀ ਉਹਦੀ ਫੈਮਿਲੀ ਉਹਦੇ ਲਈ ਗੁੜਤੀ ਜਾਂ ਦੰਦੀ ਹੈ ਤੇ ਸਭ ਤੋਂ ਪਾਇ ਇਸ ਬੰਦੇ ਦੀ ਗੁੜਤੀ ਅਸੀਂ ਦਵਾਉਂਦੇ ਆ ਸੋ ਵੀ ਸੈਂਟ ਦਿਸ ਲੀਗਲ ਨੋਟਿਸ ਟੂ ਗੁਰੂ ਦਨਰਾਵ ਨੂੰ ਅਸੀਂ ਇਹ ਲੀਗਲ ਨੋਟਿਸ ਭੇਜਿਆ ਸੀ ਵੀ ਜਿਹੜਾ ਤੁਸੀਂ ਗੁੜਤੀ ਦੇ ਵਿੱਚ ਕਹਿੰਦੇ ਹੋ ਕਿ ਜੱਟਾਂ ਨੂੰ ਅਫੀਮਾ ਮਿਲੀਆਂ ਹੋਈਆਂ ਨੇ ਬੜਾ ਡੈਰੋਗੇਟਰੀ ਆ ਪਲੀਜ਼ ਇਹਨੂੰ ਹਟਾਓ ਉਹਨਾਂ ਨੇ ਸਾਨੂੰ ਕਮਿਊਨੀਕੇਸ਼ਨ ਆਇਆ ਜੀ ਉਹਨਾਂ ਵੱਲ ਵੀ ਅਸੀਂ ਜਿਹੜੇ ਗਾਣੇ ਆ Spotify आ, Amazon Jio Sarvan ਜਿੱਥੇ ਵੀ ਹੋਰ ਜਗ੍ਹਾ ਮਿਊਜ਼ਿਕ ਹੈਗਾ ਵੀ ਅਸੀਂ ਉੱਥੇ ਚੇਂਜ ਕਰ ਦਿੰਦੇ ਆ ਅਸੀਂ ਉੱਥੇ ਪਾ ਦਿੰਦੇ ਆ ਵੀ ਸਾਨੂੰ ਗੁੜਤੀ ਚ ਮਿਲਿਆ ਜ਼ਮੀਨ ਇਨਸਟੈਡ ਆਫ ਅਫੀਮ ਬਟ YouTube ਤੋਂ ਅਸੀਂ ਨਹੀਂ ਕਰ ਸਕਦੇ ਇਹ ਉਹਨਾਂ ਦੇ ਰੀਜ਼ਨਸ ਨੇ ਉਹ ਕਿਉਂ ਨਹੀਂ ਕਰ ਰਹੇ ਸੋ ਵੀਟਸੈਂਟ ਤਾਂ ਮੈਂ ਨੋਟਿਸ ਵੀ ਇਹਨੂੰ ਹਟਾਓ ਜਲਦੀ ਤੋਂ ਜਲਦੀ ਹਟਾਓ ਵੀ ਇਹ ਬੜਾ ਡੈਰੋਗੇਟਰੀ ਹੈ ਜਿਸ ਦਿਨ ਤੋਂ ਅਸੀਂ ਨੋਟਿਸ ਭੇਜਿਆ ਉਸ ਦਿਨ ਸਾਡੇ 4 ਕਰੋੜ ਵਿਊ ਸੀਗੇ ਹਾਲ ਦੀ ਘੜੀ ਬਾਏ ਲਾਸਟ ਈਵਨਿੰਗ ਉਹ ਗਾਣੇ ਦੇ 5.5 ਕਰੋੜ ਵਿਊਜ਼ ਆ ਚੁੱਕੇ ਨੇ ਸੋ 1.5 ਕਰੋੜ ਦਾ ਇਜ਼ਾਫਾ ਵਿਊਜ਼ ਦਾ 15 ਦਿਨ ਦੇ ਵਿੱਚ ਹੋ ਸੋ ਵੀਡ ਗੋਨ ਟੂ ਦਾ ਕੋਰਟ ਅਸੀਂ ਆਨਰੇਬਲ ਕੋਰਟ ਅੱਜ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ ਹੈ ਤੇ ਗੁਰੂ ਰੰਧਾਵਾ ਨੂੰ ਸੈਕੰਡ ਸੈਪਟੈਂਬਰ ਲਈ ਸਮਨ ਕਰ ਲਿਆ ਗਿਆ ਜੀ ਅਲੋਂਗ ਵਿਦ YouTube ਨੂੰ ਸਮਨ ਕੀਤਾ ਜੀ Amazon Music Apple Music ਜਿੰਨੇ ਵੀ 뮤직 ਪਲੇਟਫਾਰਮਸ ਨੇ ਸਾਰਿਆਂ ਨੂੰ ਸਮਨ ਕੀਤਾ ਸੈਕੰਡ ਸੈਪਟੈਂਬਰ ਚ ਵੀ ਆ ਕੇ ਦੱਸੋ ਤੁਹਾਡੇ ਅਗੇਂਸਟ ਪਰਚਾ ਕਿਉਂ ਨਾ ਦਿੱਤਾ ਜਾਵੇ ਇਹ ਸਮਨ ਜਿਹੜੇ ਕੀਤੇ ਗਏ ਕਿਹੜੀ ਅਦਾਲਤ ਵੱਲੋਂ ਕੀਤੇ ਗਏ ਸਰ ਇਹ ਮਾਨਯੋਗ ਅਦਾਲਤ ਸਮਰਾਲਾ ਡਿਸਟ੍ਰਿਕਟ ਸਮਰਾਲਾ ਟ੍ਰਾਇਲ ਕੋਰਟ ਹੈਗੇ ਜੀ ਜੁਡੀਸ਼ੀਅਲ ਮੈਜਿਸਟ੍ਰੇਟ ਉਹਨਾਂ ਸੀਜੀਐਮ ਸਾਹਿਬ ਵੱਲੋਂ ਸੱਮਨ ਕੀਤੇ ਗਏ ਨੇ ਜੀ 2 ਸੈਪਟੈਂਬਰ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਆਓ ਤੇ ਜੇ ਫੇਸ ਕਰੋ ਵੀ ਕੀ ਹੈਗਾ ਸਾਰਾ